ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਐਮਪੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਆਈ ਵੱਡੀ ਖਬਰ। ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਅਕਾਲੀ ਦਲ ਵਾਰਸ ਪੰਜਾਬ ਦੇ, ਜਿਨ੍ਹਾਂ ਦੀ ਐਨਐਸਏ ਖਤਮ ਹੋਣ ਜਾ ਰਹੀ ਹੈ ਇਸ ਮਹੀਨੇ ਦੀ, ਯਾਨੀ ਕਿ ਅਠਾਰਾਂ ਮਾਰਚ ਨੂੰ। ਦੂਸਰੇ ਪਾਸੇ ਲੋਕ ਸਭਾ ਦਾ ਸੈਸ਼ਨ ਜਿਹੜਾ ਹੈ ਬਾਰਾਂ ਮਾਰਚ ਨੂੰ ਸ਼ੁਰੂ ਹੋ ਰਿਹਾ ਹੈ। ਇਸ ਤੋਂ ਪਹਿਲਾਂ ਵੱਡੀ ਖਬਰ ਆ ਗਈ ਹੈ, ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਚੁੱਕੀ ਹੈ, ਕਿਉਂਕਿ ਇਹ ਫੈਸਲਾ ਅਟਲ ਹੈ, ਕਿਉਂਕਿ ਇਸ ਦੀ ਹਾਮੀ ਭਾਰਤੀ ਜਨਤਾ ਪਾਰਟੀ ਨੇ ਇੱਕ ਫਾਈਲ ਬਣਾ ਕੇ ਸੌਂਪ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਲਿਆ ਜਾਵੇਗਾ, ਇਸ ਬਾਰੇ ਗੱਲਬਾਤ ਕਰਾਂਗੇ। ਯਾਨੀ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਭਾਈ ਅੰਮ੍ਰਿਤਪਾਲ ਖਾਲਸਾ ਅਤੇ ਹੋਰ ਪੰਜ ਐਮਪੀ ਨੇ ਜਿਹੜੇ, ਜਿਨ੍ਹਾਂ ਨੂੰ ਕੱਲ ਪਰੋਲ ਮਿਲੇਗੀ, ਯਾਨੀ ਕਿ ਬਾਰਾਂ ਤਰੀਕ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਜਿਹੜਾ ਹੈ ਪਰੋਲ ਮਿਲਣ ਦੀਆਂ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ। It means ਫਿਰ ਭਾਈ ਅੰਮ੍ਰਿਤਪਾਲ ਖਾਲਸਾ ਪੰਜਾਬ ਦੇ ਵਿੱਚ ਵੀ ਆਉਣਗੇ, ਕਿਉਂਕਿ ਲੋਕ ਸਭਾ ਦਾ ਸੈਸ਼ਨ ਤੇ ਪੰਜ ਸੱਤ ਦਿਨ ਦੇ ਵਿੱਚ ਖਤਮ ਹੋ ਜਾਵੇਗਾ। ਲੋਕ ਸਭਾ ਦੇ ਸੈਸ਼ਨ ਤੋਂ ਬਾਅਦ ਫਿਰ ਸ਼ਿਰਕਤ ਕਰਨਗੇ ਪੰਜਾਬ ਦੇ ਵਿੱਚ, ਖਾਸ ਕਰਕੇ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ, ਜਿਨ੍ਹਾਂ ਨੇ ਵੱਡੀਆਂ ਬਹੁਮੁੱਲੀਆਂ ਵੋਟਾਂ ਪਾ ਕੇ ਭਾਈ Amritpal singh ਨੂੰ ਜਿੱਤ ਦਾ ਫਤਵਾ ਦਿੱਤਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਯਾਨੀ ਕਿ ਕੱਲ ਦਸ ਤਰੀਕ ਹੈ, ਭਾਰਤੀ ਜਨਤਾ ਪਾਰਟੀ ਨੇ ਜਿਹੜੀ ਫਾਈਲ ਸੌਂਪੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ, ਉਸ ਵਿੱਚ ਇਹ ਲਿਖਿਆ ਗਿਆ ਹੈ ਕਿ ਇਹ ਸਾਰਾ ਕੰਮ ਸੰਵਿਧਾਨਿਕ ਹੈ। ਸੰਵਿਧਾਨ ਦੇ ਤਹਿਤ ਹੀ, ਲੋਕਤੰਤਰ ਦੇ ਤਹਿਤ ਹੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਪੰਜ ਹੋਰ ਐਮਪੀ ਨੇ ਜਿਨ੍ਹਾਂ ਵੱਲੋਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਗਈਆਂ ਨੇ। ਭਾਈ ਅੰਮ੍ਰਿਤਪਾਲ ਖਾਲਸਾ ਬਾਰਾਂ ਤਰੀਕ ਨੂੰ, ਸੂਤਰ ਦੱਸਦੇ ਨੇ, ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪਰੋਲ ਤੇ ਬਾਹਰ ਆਉਣਗੇ, ਕਿਉਂਕਿ ਅਠਾਰਾਂ ਮਾਰਚ ਨੂੰ ਤਾਂ ਉਹਨਾਂ ਦੀ ਐਨਐਸਏ ਖਤਮ ਹੋ ਜਾਵੇਗੀ। ਐਨਐਸਏ ਖਤਮ ਹੋਣ ਤੋਂ ਬਾਅਦ ਫਿਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਫੈਸਲਾ ਸੁਣਾਇਆ ਜਾਵੇਗਾ। ਲੇਕਿਨ ਹੁਣ ਮੁੱਦਾ ਹੈ ਪਰੋਲ ਦਾ, ਕਿਉਂਕਿ ਜੇਕਰ ਉਹ ਸੱਠ ਦਿਨ ਜਿਹੜੀ ਲੋਕ ਸਭਾ ਦੇ ਸੈਸ਼ਨ ਦੀ ਹਾਜ਼ਰੀ ਪੂਰੀ ਹੈ, ਜੇਕਰ ਉਹਨਾਂ ਦੇ ਵਿੱਚੋਂ ਤਿੰਨ ਚਾਰ ਦਿਨ ਤੇ ਹਾਜ਼ਰ ਨਹੀਂ ਹੁੰਦੇ ਤਾਂ ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਵਾਲੀ ਕੁਰਸੀ ਜਿਹੜੀ ਹੈ ਰੱਦ ਹੋਵੇਗੀ, ਉਸ ਨੂੰ ਝਟਕਾ ਲੱਗੇਗਾ। ਲੇਕਿਨ ਸਰਕਾਰ ਇਸ ਤੇ ਬੜੇ ਪੋਜ਼ਿਟਿਵ ਤਰੀਕੇ ਦੇ ਨਾਲ ਸੋਚ ਰਹੀ ਹੈ, ਕਿਉਂਕਿ ਲੋਕਤੰਤਰ ਦੇ ਤਹਿਤ, ਸੰਵਿਧਾਨ ਦੇ ਤਹਿਤ ਹੀ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਲੋਕ ਸਭਾ ਦੀਆਂ ਚੋਣ ਜਿਹੜੀ ਹੈ ਲੜ ਗਈ ਹੈ ਲੜੀ ਗਈ ਹੈ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਜੇ ਗੱਲ ਕਹੀਏ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਮਰਥਕਾਂ ਦੀ, ਉਹ ਖੁਸ਼ ਨੇ, ਯਾਨੀ ਕਿ ਜਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਆਪਸੀ ਫੁੱਟ ਜਿਹੜੀ ਹੈ ਉਸ ਦਾ ਫਾਇਦਾ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ Amritpal singh ਖਾਲਸਾ ਨੂੰ ਹੋ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਵੱਡੇ ਆਗੂ, ਛੋਟੇ ਵਰਕਰ ਜਿਹੜੇ ਪਿੰਡਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਕੰਮ ਕਰਦੇ ਨੇ, ਉਹ ਦਿਨ ਪਰ ਰਾਤ ਹੁਣ ਮਿਹਨਤ ਕਰ ਰਹੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ Amritpal singh ਖਾਲਸਾ ਅਤੇ ਉਸ ਦੇ ਸਾਥੀਆਂ ਵਾਸਤੇ। ਭਾਈ ਅੰਮ੍ਰਿਤਪਾਲ ਖਾਲਸਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਸੀਟਾਂ ਬਹੁਤ ਜ਼ਿਆਦਾ ਮਿਲਣਗੀਆਂ। ਕਿਆਸ ਲਗਾਈਆਂ ਤੇ ਇਹ ਵੀ ਲਗਾਈਆਂ ਜਾ ਰਹੀਆਂ ਨੇ, ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਅੰਮ੍ਰਿਤਪਾਲ ਖਾਲਸਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਤੇ ਮੁੱਖ ਮੰਤਰੀ ਬਣਨਗੇ ਵੀ। ਜਿਸ ਤਰ੍ਹਾਂ ਜੂਨ ਜੁਲਾਈ ਤੋਂ ਬਾਅਦ ਜਿਹੜੀ ਹੈ ਵੋਟਾਂ ਦੀ ਗਿਣਤੀ, ਜਿਹੜੇ ਉਹਨਾਂ ਦੀ ਸਮਰਥਕਾਂ ਸਮਰਥਕ ਨੇ, ਉਹਨਾਂ ਦੀ ਗਿਣਤੀ ਲਗਭਗ ਤੀਹ ਤੋਂ ਪੈਂਤੀ ਲੱਖ ਹੋ ਜਾਵੇਗੀ। ਜੇਕਰ ਅਜਿਹਾ ਹੁੰਦਾ ਹੈ ਤਾਂ ਇੰਨੀ ਹੀ ਵੋਟ ਚਾਹੀਦੀ ਹੈ ਜਿਹੜੀ ਹੈ ਸਰਕਾਰ ਬਣਾਉਣ ਵਾਸਤੇ। ਧੰਨਵਾਦ।